ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਹ ਮੋਟਰ ਤੇ ਆਪਣੀ ਬੀਜੀ ਗਈ ਮੱਕੀ ਸਾਰੀ ਉਹ, ਤੇ ਪਰੇ ਚੱਲਦਾ ਪਾਣੀ, ਤੇ ਇਹ 'ਚ ਵੀ 9208 ਲਾਈ ਆ। ਤੇ ਇੱਧਰਲੇ ਖੇਤ 'ਚ ਕੋਈ ਨਵਾਂ ਬੀਜ ਤੀ, ਉਹ ਲਾਇਆ ਆਪਾਂ, ਤੁਹਾਨੂੰ ਦੱਸਦੇ ਆ ਕਿਹੜਾ ਉਹ। 1368, 1368 ਬੀਜ ਲਾਇਆ ਇੱਧਰ। ਬਾਕੀ ਥੈਲੀ ਪਈ ਹੋਊਗੀ, ਉਹ ਵੀ ਦਿਖਾਉਂਦੇ ਆ ਵੀ ਕਿਹੜਾ ਏ। ਤੇ ਆਪਾਂ ਲੈ ਕੇ ਜਾਣਾ ਰੂਟਾਵੀਟਰ ਹੁਣ ਪਾ ਕੇ, ਤੇ ਉਧਰ ਮਾਰਨਾ, ਜ਼ਮੀਨ ਤਿਆਰ ਕਰੀਏ, ਫਿਰ ਉਧਰ ਵੀ ਬਿਜਾਈ ਕਰਾਉਂਦੇ ਆ ਕੱਲ੍ਹ ਨੂੰ ਮੱਕੀ ਦੀ। ਤੇ 69 ਨਾਲ ਮਾਰਦੇ ਆ, 9 ਫੁੱਟਾ ਰੂਟਾਵੀਟਰ ਖੜਾ। ਬਾਕੀ ਦਿਖਾਉਂਦੇ ਆ ਥੈਲੀ ਵੀ ਕਿਹੜੀ ਮੱਕੀ ਬੀਜੀ ਆ ਇੱਧਰ। ਆਹ ਬੀਜੀ ਆ। ਚਲੋ ਲੈ ਕੇ ਚੱਲਦੇ ਆ ਰੂਟਾਵੇਟਰ ਪਾ ਕੇ, ਫਿਰ ਉਧਰ ਮਾਰੀਏ ਖੇਤ 'ਚ। ਆ ਪਵਾਈ। ਆਈ ਪਵਾਈ। ਆਈ। ਕਸੂਤੀ ਜਗ੍ਹਾ ਖੜਾ ਰੂਟਾਵੇਟਰ, ਇੱਧਰ ਮੂਹਰੇ ਤੂੰ ਤਾਂ ਟਰੈਕਟਰ ਪਰਲੇ ਪਾਸੇ ਨੂੰ ਕੇਰਾਂ ਸਿੱਧਾ ਕਰਕੇ ਫਿਰ ਲਾਉਨੇ ਆ। ਪਾ ਲਿਆ ਜੀ ਰੂਟਾਵੇਟਰ ਆਪਾਂ, ਹੁਣ ਚੱਲਦੇ ਆ ਖੇਤ 'ਚ ਨੂੰ ਲੈ ਕੇ। ਕੁਛ ਤਾਂ ਆਪਾਂ ਕੱਲ੍ਹ ਮਾਰਤਾ ਸੀ 3 ਕਿੱਲਿਆਂ 'ਚ, ਬਾਕੀ 6 ਕਿੱਲਿਆਂ ਦਾ ਗੇੜ ਰਹਿੰਦਾ ਏ ਮਾਰਨ ਤੋਂ। ਬਾਕੀ ਪਾਣੀ ਲਾ ਰਿਹਾ ਮੁਲਾਜ਼ਮ ਆਲੂਆਂ ਨੂੰ, ਥੋੜਾ ਜਿਹਾ ਘੱਟ ਲਾ ਪਾਣੀ।
ਚਲਾਤਾ ਜੀ ਕੰਮ, ਚੱਲਦਾ ਰੂਟਾਵੀਟਰ। 969 ਗੈਲ। ਬਾਕੀ ਇੱਧਰ ਰਹਿੰਦਾ ਹਲੇ ਪਲਾਟ ਕਾਫੀ ਫੇਰਨ ਤੋਂ। ਡਾਕਰ ਜ਼ਮੀਨ ਕਰਕੇ ਡਲੀ ਪੱਕ ਗਈ, ਡਲਾ ਫੁੱਟ ਨਹੀਂ ਰਿਹਾ ਜਿਹੜਾ ਮੰਨ ਲਓ ਪੱਕ ਗਿਆ, ਰੂਟਾਵੀਟਰ ਵੀ ਨਹੀਂ ਭੰਦਾ। ਬਾਕੀ ਦੂਏ ਮੀਡੀਅਮ ਚੱਲਦਾ ਟਰੈਕਟਰ। ਦੂਏ ਮੀਡੀਅਮ ਚ ਆ ਜੀ। ਪਾਵਰ ਮੋਡ 'ਚ। ਬਹੁਤ ਜ਼ੋਰ ਜ਼ੋਰ ਮਾਰਦਾ ਟਰੈਕਟਰ ਪੂਰਾ। ਹਾਂ ਜੀ, ਨਿਬੜ ਗਿਆ ਤੀ ਖੇਤ ਦਾ ਕੰਮ, ਰੂਟਾਵੀਟਰ ਮਾਰਤਾ ਆਪਾਂ ਸਾਰੇ 'ਚ ਤੇ ਕੱਲ੍ਹ ਨੂੰ ਕਰਾਂਗੇ ਬਿਜਾਈ ਮੱਕੀ ਦੀ। ਤੇ ਬਾਕੀ ਆਹ ਮੋਟਰ ਤੇ ਚੱਲਦਾ ਆਪਣਾ ਕਣਕ ਨੂੰ ਪਾਣੀ, 826 ਬੀਜ ਹੈ ਇਹ ਆਪਣਾ, ਤੇ ਨਸਾਰੇ ਤੇ ਆਈ ਹੋਈ ਆ ਕਣਕ, ਪਾਣੀ ਲੱਗਣ ਵਾਲਾ ਤੀ ਤੇ ਅੱਜ ਮੋੜਤਾ ਪਾਣੀ ਤੇ ਮੁਲਾਜ਼ਮ ਭਰ ਰਿਹਾ, ਉਹ ਲੱਗਿਆ ਹੋਇਆ ਛੋਟੂ ਭਰਨ। ਬਾਕੀ ਚਿਪਸੋਨਾ 1 ਦੀ ਬੇਲ ਵਢਾਉਂਦੇ ਆ, ਉਹ ਪਰਲੇ ਪਾਸੇ ਖੜਾ, ਉਹ ਉੱਪਰਲੇ ਪਾਸੇ 19-20 ਤਰੀਕ ਤੱਕ ਵਢਾ ਦੇਣੀ ਆ ਬੇਲ। ਤੇ ਬਾਕੀ ਇਹ ਚਿਪਸੋਨਾ 3 ਖੜਾ ਏ, ਇਹ ਵੀ ਪੂਰਾ ਐਨ ਵਧੀਆ ਖੜਾ, ਇਹ ਤਾਂ ਮਾਰਚ ਜਾ ਕੇ ਪੱਟ ਹੋਊਗਾ। ਆਪਣੇ ਪਿੰਡ ਵੀਰ ਉਹਨਾਂ ਦਾ ਖੇਤ ਆ ਇਹ ਆਲੂ। ਤੇ ਬਾਕੀ ਗੰਨਾ ਮਿੱਲ ਵੀ ਚੱਲਦੀ ਆ ਮਾਰੋ ਮਾਰ, ਦੇਖੋ ਸਲਾਣਾ ਗੰਨਾ ਮਿੱਲ ਆ ਜੀ ਇਹ। ਤੇ ਆਪਣਾ ਮੱਕੀ ਭਰਾਈ ਦਾ ਵੀ ਕੰਮ ਮੁੱਕ ਗਿਆ, ਉੱਧਰ ਵੀ ਪਾਣੀ ਪੈਂਦਾ ਸੀ। ਜਿਹੜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਲੂਆਂ ਦਾ ਰੇਟ ਹੈਗਾ, ਸੁਣਨ ਚ ਆਇਆ 11 ਕੁ ਰੁਪਈਏ ਹੋ ਗਿਆ। ਬਾਕੀ ਵੀਰੇ ਨੂੰ ਪਤਾ ਏ, ਉਹੀ ਜ਼ਿਆਦਾ ਆਲੇ ਦੁਆਲੇ ਘੁੰਮਦਾ ਫਿਰਦਾ ਰਹਿੰਦਾ ਤੇ ਆਲੂ ਖਰੀਦਦਾ ਏ ਵੀ ਕੀ ਰੇਟ ਆ। ਬਾਕੀ ਚਿਪਸੋਨਾ 1 ਦਾ ਹੈਗਾ 11-12 ਰੁਪਈਏ ਰੇਟ। ਤੇ ਇੱਕ ਦੇਖਦੇ ਆ ਜਦ ਤੱਕ ਆਪਾਂ ਪੱਟਣਾ ਵੀ ਕਿੰਨਾ ਕੁ ਰਹਿੰਦਾ ਏ, ਵੱਧਦਾ ਏ ਜਾਂ ਘਟਦਾ ਏ।
ਕੱਢਤੀਆਂ ਜੀ ਖਾਲੀਆਂ ਆਪਾਂ। ਮੱਕੀ ਬੀਜਣ ਤੋਂ ਬਾਅਦ ਇੱਕ ਖਾਲੀ ਪਾਤੀ ਆ ਖੇਤ 'ਚ ਤੇ ਇੱਧਰਲੇ ਖੇਤ 'ਚ ਵੀ ਕੱਢਤੀਆਂ। ਤੇ ਬਾਕੀ ਲੱਗਿਆ ਹੋਇਆ ਮੁਲਾਜ਼ਮ ਖੂੰਜੇ ਖਾਂਜੇ ਸਮਾਰਨ। ਤੇ ਆ ਦਾਣੇ ਢੱਕਦੇ ਸਾਰੇ ਜਿਹੜੇ ਨੰਗੇ ਪਏ ਨੇ ਇਹਨਾਂ ਦੇ।
मशीन से वाले हैं। मशीन वाले हैं।
ਢੱਕਦੇ ਇਹਨਾਂ ਨੂੰ।
कोई ना, अभी लाएंगे ना।
ਖੂੰਜਾ ਖਾਂਜਾ ਸਾਰਾ ਬਣ ਗਿਆ ਹੈ। ਦਾਣਾ ਲਾਉਣ ਤੋਂ ਰਹਿੰਦਾ ਕੱਲਾ। ਲਾ ਦੇ ਜਾਂ ਸਵੇਰੇ ਲਾ ਲਈ।
सुबह लाएंगे।
ਕੱਲ ਤੋਂ ਪਾਣੀ ਚਲਾ ਦਾਂਗੇ ਇੱਧਰ ਵੀ, ਪਾਣੀ ਨਾਲ ਹੁੰਦੇ। ਦਾਣਾ ਲਾ ਦੇ ਖੂੰਜਿਆਂ 'ਚ ਜਿੱਥੇ ਜਿੱਥੇ ਲੱਗਣੇ ਵਾਲਾ, ਫਿਰ ਪਾਣੀ ਛੱਡਦੇ ਆ ਕੱਲ ਨੂੰ।